ਹੁਣ ਸੋਚਣ ਦੀ ਲੋੜ ਹੈ। ਬਹੁਤ ਸਾਰੇ ਲੋਕਾਂ ਦੇ ਮਨ ਹੋਊਗਾ ਕਿ ਮੋਰਚਾ ਗਿਆ ਰਹਿਣਗੇ, ਜਿਨ੍ਹਾਂ ਨੇ ਲੁਟੇਰੀਆਂ ਜਮਾਤਾਂ ਦੀ ਚਾਕਰੀ ਕਰਨੀ ਹੈ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਹੁਣ ਪ੍ਰਧਾਨ ਜੀ ਸਰਦਾਰ ਜੀਤ ਸਿੰਘ ਜੀ।
ਆਦਤ ਨੂੰ ਭੁੱਲ ਕੇ ਬੜੀ ਕਾਹਲ ਕਰਕੇ ਕਿ ਜਾ ਕੇ ਸ਼ਾਇਦ ਅਸੀਂ ਚੋਣਾਂ ਲੜ ਕੇ ਮੁੱਖ ਮੰਤਰੀ ਬਣ ਜਾਵਾਂਗੇ।
ਫਿਰ ਅੱਗੇ ਆਈਆਂ, ਸੋਚਿਆ ਫਿਰ ਮੋਰਚਾ ਬਣਿਆ ਤੇ ਅੱਜ ਉਹ ਮੋਰਚਾ ਚੱਲ ਰਿਹਾ ਹੈਗਾ।
ਤੇ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਿੰਨ ਤਰੀਕ ਦਾ ਦਿਨ ਸਾਨੂੰ ਰੇਲਾਂ ਦੀਆਂ ਪਟੜੀਆਂ ਤੇ ਬੈਠਣ ਦਾ ਕਿਉਂ ਤੈਅ ਕਰਨਾ ਪਿਆ? ਮੇਰਾ ਖਿਆਲ ਹੈ ਮੇਰੇ ਤੋਂ ਪਹਿਲੇ ਬੁਲਾਰਿਆਂ ਨੇ ਤੁਹਾਡੇ ਤੱਕ ਗੱਲ ਸਾਰੀ ਪਹੁੰਚਾ ਦਿੱਤੀ ਹੋਣੀ ਹੈ। ਤੇ ਅੱਜ ਸਾਡੀ ਕਿਸਾਨੀ ਦੇ ਇਤਿਹਾਸ ਦਾ ਉਹ ਕਾਲਾ ਦਿਨ ਹੈ ਜਦੋਂ ਆਪਾਂ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਲੜਾਈ ਲੜ ਰਹੇ ਸੀ। ਉਸ ਵਕਤ ਯੂਪੀ ਦੇ ਅੰਦਰ ਲਖੀਮਪੁਰ ਦੇ ਵਿੱਚ ਸਾਡੇ ਕਿਸਾਨ ਇੱਕ ਸਰਕਾਰ ਮਿਸ਼ਰਾ ਟੈਣੀ ਆਪ ਗ੍ਰਹਿ ਮੰਤਰੀ ਦੇ ਮੋਨੂ ਮਿਸ਼ਰਾ ਨੇ ਆਪਣੀ ਗੱਡੀ ਦੇ ਥੱਲੇ ਲਤੜ ਕੇ ਜੜ ਕੇ ਮਾਰ ਕੇ ਸ਼ਹੀਦ ਕਰਤੇ ਸੀ। ਅੱਜ ਦਾ ਉਹ ਦਿਨ ਹੈ। ਇਹ ਸਾਡੇ ਕਿਸਾਨੀ ਦੇ ਇਤਿਹਾਸ ਦੇ ਅੰਦਰ ਹਮੇਸ਼ਾ ਕਾਲੇ ਦਿਨ ਦੇ ਰੂਪ ਦੇ ਵਿੱਚ ਰਹੇਗਾ। ਦੋਸਤੋ, ਅੱਜ ਜਿਹੜੀ ਲੜਾਈ ਲੜੀ ਜਾ ਰਹੀ ਹੈ, ਇਸ ਲੜਾਈ ਨੂੰ ਸੱਚੀ ਕੁਰਬਾਨੀ ਦਾ ਮੁੱਲ ਉਦੋਂ ਪੈਣਾ ਹੈ ਜਿਸ ਦਿਨ ਤੁਸੀਂ ਐਮਐਸਪੀ ਦੀ ਗਾਰੰਟੀ ਦਾ ਕਾਨੂੰਨ ਲੈ ਲਿਆ। ਉਸ ਮਾਂ ਦੀਆਂ ਆਂਦਰਾਂ ਨੂੰ ਠੰਡ ਉਦੋਂ ਪੈਣੀ ਆ ਜਦੋਂ ਉਹਨੂੰ ਯਕੀਨ ਹੋ ਗਿਆ ਕਿ ਜਿਹੜੀ ਗੱਲ ਲਈ ਮੇਰੇ ਪੁੱਤ ਨੇ ਕੁਰਬਾਨੀ ਦਿੱਤੀ ਆ, ਉਹ ਅੱਜ ਲੋਕਾਂ ਨੇ ਚੀਜ਼ ਸਾਨੂੰ ਲੈਤੀ। ਅਗਰ ਸਾਡੀ ਫਸਲ ਮੰਡੀ 'ਚ ਜਾਏਗੀ, ਉਹ ਗਿਆਰਾਂ ਬਾਰਾਂ ਸੌ ਨੂੰ ਨਹੀਂ ਲੁੱਟੀ ਜਾਏਗੀ, ਉਹ ਹੁਣ ਪੂਰੇ ਭਾਅ ਤੇ ਵੇਚਿਆ ਕਰੇਗੀ। ਭਰ ਭਰ ਆਉਂਦੇ ਹੁੰਦੇ ਆ ਨਾ, ਉਹ ਉਹ ਝੋਨਾ ਹੈ ਜਿਹੜਾ ਕੰਡਿਆਂ ਦੇ ਉੱਤੇ ਸਿੱਧਾ ਜਾ ਕੇ ਕਿਸੇ ਦਾ ਗਿਆਰਾਂ ਸੌ ਨੂੰ, ਕਿਸੇ ਦਾ ਬਾਰਾਂ ਸੌ ਨੂੰ, ਕਿਸੇ ਦਾ ਹਜ਼ਾਰ ਨੂੰ, ਕਿਸੇ ਦਾ ਤੇਰਾਂ ਸੌ ਨੂੰ, ਭਰਾਵੋ, ਉਹ ਕੰਡਿਆਂ ਤੇ ਵਪਾਰੀ ਖਰੀਦ ਲੈਂਦੇ ਤੇ ਤੁਹਾਡੇ ਇੱਥੇ ਆ ਕੇ ਉਹੀ ਝੋਨਾ ਜਿਹੜਾ ਸਰਕਾਰੀ ਰੇਟ ਤੇ ਭਰਿਆ ਜਾਂਦਾ ਹੈ।
ਦੋਹਾਂ ਫੋਰਮਾਂ ਦੇ ਵੱਲੋਂ ਅੱਜ ਤਿੰਨ ਅਕਤੂਬਰ ਦਾ ਦਿੱਤਾ ਹੋਇਆ ਪ੍ਰੋਗਰਾਮ ਸੀ ਕਿ ਪਿਛਲੇ ਤਿੰਨ ਸਾਲ ਹੋ ਗਏ ਜਦੋਂ ਤੇਰਾਂ ਮਹੀਨੇ ਅੰਦੋਲਨ ਦਿੱਲੀ ਬਾਰਡਰ ਦੇ ਉੱਤੇ ਪਹਿਲਾਂ ਚੱਲਿਆ ਤਿੰਨ ਖੇਤੀ ਕਾਲੇ ਕਾਨੂੰਨਾਂ ਨੂੰ ਵਾਪਸ ਕਰਵਾਉਣ ਦੀ ਖਾਤਰ। ਉਸ ਸਮੇਂ ਜਿੱਥੇ ਤੇਰਾਂ ਮਹੀਨਿਆਂ ਦਾ ਅੰਦੋਲਨ ਚੱਲਿਆ, ਉੱਥੇ ਭਾਰਤ ਸਰਕਾਰ ਦੇ ਵੱਲੋਂ ਅੰਦੋਲਨਕਾਰੀ ਲੋਕਾਂ ਦੇ ਉੱਤੇ ਬਹੁਤ ਵੱਡੇ ਵੱਡੇ ਜ਼ੁਲਮ ਕੀਤੇ ਗਏ। ਭਲਾ ਉਹ ਸ਼ਬਦੀ ਜ਼ੁਲਮ ਸੀ, ਭਲਾ ਤਾਂ ਉਹ ਗਰਾਊਂਡ ਦੇ ਉੱਤੇ ਵਾਪਰੀਆਂ ਘਟਨਾ ਦਾ ਜ਼ੁਲਮ ਸੀ। ਇਸ ਦੇ ਤਹਿਤ ਲਖੀਮਪੁਰ ਖੀਰੀ ਦੇ ਵਿੱਚ ਸਾਡੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਭਰਾ ਸ਼ਾਂਤਮਈ ਪੀਸਫੁਲੀ ਪ੍ਰੋਟੈਸਟ ਕਰ ਰਹੇ ਸੀ ਤੇ ਬੀਜੇਪੀ ਦੇ ਲੀਡਰ ਅਜੇ ਮਿਸ਼ਰਾ ਟੈਣੀ ਦਾ ਸੁਪੁੱਤਰ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਕਿਸਾਨਾਂ ਦੇ ਉੱਤੇ ਪਿਛਲੇ ਪਾਸਿਓਂ ਗੱਡੀ ਲਿਆ ਕੇ ਉਹਨੇ ਗੱਡੀ ਉੱਤੇ ਚੜਾਤੀ ਸੀ ਤੇ ਲਤਾੜ ਕੇ ਚਾਰ ਕਿਸਾਨ ਤੇ ਇੱਕ ਪੰਜਵਾਂ ਸਾਡਾ ਪੱਤਰਕਾਰ ਭਰਾ, ਪੰਜ ਜਾਣੇ ਉੱਥੇ ਸ਼ਹੀਦ ਕਰਤੇ ਸੀ। ਤੇ ਉਹਨਾਂ ਦੀ ਜਿਹੜੀ ਸਾਲਗਿਰਾ ਹੈ ਹਰ ਸਾਲ ਮਨਾਈ ਜਾਂਦੀ ਹੈ। ਅੱਜ ਤਿੰਨ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਦੋਹਾਂ ਫੋਰਮਾਂ ਦੇ ਵੱਲੋਂ ਪੂਰੇ ਭਾਰਤ ਦੇ ਵਿੱਚ ਅੱਜ ਦੋ ਘੰਟੇ ਰੇਲਾਂ ਨੂੰ ਜਿਹੜਾ ਚੱਕਾ ਜਾਮ ਕਰਨ ਵਾਸਤੇ ਦਿੱਤਾ ਹੋਇਆ ਪ੍ਰੋਗਰਾਮ ਹੈ। ਅੱਜ ਅਸੀਂ ਫਰੀਦਕੋਟ ਦੇ ਪਲੇਟਫਾਰਮ ਦੇ ਉੱਤੇ ਬੀਕੇਯੂ ਏਕਤਾ ਸਿੱਧੂਪੁਰ ਤੇ ਸਹਿਯੋਗੀ ਜਥੇਬੰਦੀਆਂ ਦੇ ਨਾਲ ਜਿਹੜਾ ਪਲੇਟਫਾਰਮ ਆ ਬੰਦ ਕੀਤਾ ਹੋਇਆ। ਦੇਖੋ, ਪ੍ਰੋਟੈਸਟ ਸਾਡੇ ਚੱਲਦੇ ਰਹਿੰਦੇ ਆ ਕਿਉਂਕਿ ਮੋਰਚੇ ਸਾਡੇ ਚੱਲ ਰਹੇ ਆ। ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਕਿਸਾਨਾਂ ਦੇ ਟੈਂਟ ਖਨੌਰੀ ਬਾਰਡਰ ਤੇ ਵੀ ਲੱਗੇ ਹੋਏ ਆ, ਸ਼ੰਭੂ ਬਾਰਡਰ ਤੇ ਵੀ ਲੱਗੇ ਹੋਏ ਆ, ਰਤਨਪੁਰਾ ਬਾਰਡਰ ਤੇ ਵੀ ਲੱਗੇ ਹੋਏ ਆ। ਸੰਘਰਸ਼ ਚੱਲ ਰਿਹਾ ਹੈ ਐਮਐਸਪੀ ਤੇ ਗਰੰਟੀ ਕਾਨੂੰਨ ਲਈ, ਕਿਸਾਨ ਮਜ਼ਦੂਰ ਨੂੰ ਕਰਜ਼ ਮੁਕਤ ਕਰਵਾਉਣ ਲਈ, ਸੀ ਟੂ ਪਲੱਸ ਪੰਜਾਹ ਦੇ ਫਾਰਮੂਲੇ ਮੁਤਾਬਕ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਨੂੰ ਲਾਗੂ ਕਰਾਉਣ ਲਈ ਸਾਡੇ ਜਿਹੜੇ ਸੰਘਰਸ਼ ਚੱਲ ਰਹੇ ਆ, ਉਹਦੇ ਸੰਘਰਸ਼ ਵੱਲੋਂ ਦਿੱਤੇ ਹੋਏ ਪ੍ਰੋਗਰਾਮ ਆ ਰਹੇ ਆ। ਅੱਜ ਰੇਲਵੇ ਟਰੈਕ ਦਾ ਪ੍ਰੋਗਰਾਮ ਸੀ, ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਨਾ ਕੋਈ ਹੋਰ ਜਿਹੜੇ ਪ੍ਰੋਟੈਸਟ ਸਾਡੇ ਚੱਲਦੇ ਰਹਿੰਦੇ ਆ, ਉਹ ਚੱਲਦਾ ਰਹੂਗਾ ਜਦੋਂ ਤੱਕ ਇਹ ਮੰਗਾਂ ਸਾਡੀਆਂ ਮੰਨੀਆਂ ਨਹੀਂ।
ਟਰੈਕ ਰੋਕਿਆ ਵਾ, ਇਹ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਕੋਈ ਜਿਹੜਾ ਅੱਜ ਰੇਲਵੇ ਟਰੈਕ ਆ, ਕੋਈ ਸਡਨਲੀ ਨਹੀਂ ਹੈ ਇਹ। ਇਹ ਮੇਰਾ ਖਿਆਲ ਹੈ ਭਾਰਤ ਦੇ ਇਤਿਹਾਸ ਦਾ, ਖਾਸ ਕਰਕੇ ਕਿਸਾਨਾਂ ਦੇ ਇਤਿਹਾਸ ਦਾ ਇੱਕ ਕਾਲਾ ਦਿਨ ਬਣ ਕੇ ਰਹਿ ਗਿਆ ਇਹ ਦਿਨ। ਇਸ ਦਿਨ ਤੁਹਾਨੂੰ ਯਾਦ ਹੋਏਗਾ ਦੋ ਹਜ਼ਾਰ ਇੱਕੀ ਦੇ ਵਿੱਚ ਲਖੀਮਪੁਰ ਦੇ ਵਿੱਚ ਸਾਡੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਅਜੇ ਮਿਸ਼ਰਾ ਟੈਣੀ ਦੇ ਬੇਟੇ ਨੇ ਗੱਡੀ ਥੱਲੇ ਦਰੜ ਕੇ ਕਤਲ ਕਰ ਦਿੱਤੇ ਸੀ। ਔਰ ਉਹਨਾਂ ਦੀ ਉਹ ਸ਼ਹਾਦਤ ਦੇ ਦਿਨ ਨੂੰ ਸਮਰਪਿਤ, ਇੱਕ ਤਾਂ ਉਹਨਾਂ ਨੂੰ ਇਨਸਾਫ ਅੱਜ ਤੱਕ ਦਿੱਤਾ ਨਹੀਂ ਗਿਆ। ਲਗਾਤਾਰ ਸਰਕਾਰ ਦੇ ਉੱਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕਰਦੇ ਰਹੇ ਹਾਂ ਕਿ ਜੀ ਇਹ ਅਜੇ ਮਿਸ਼ਰਾ ਟੈਣੀ ਨੂੰ ਬਰਖਾਸਤ ਕਰੋ, ਇਹ ਬਈ ਦੀ ਜਗ੍ਹਾ ਜੇਲ੍ਹ 'ਚ ਹੈ, ਇੱਕ ਸੌ ਵੀਹ ਬੀ ਦਾ ਮੁਜਰਮ ਹੈ।
ਲੇਕਿਨ ਸਰਕਾਰ ਨੇ ਉਹਨੂੰ ਸ਼ੈਲਟਰ ਦੇ ਕੇ ਰੱਖਿਆ, ਉਹਦੇ ਉਹਦੀ ਉਹਦੇ ਉਹਦੇ ਸਿਰ ਤੇ ਹੱਥ ਰੱਖਿਆ। ਸੈਕੰਡ ਇਹ ਵੀ ਹੁੰਦਾ ਰਿਹਾ ਕਿ ਜਿਹੜੀ ਇਨਵੈਸਟੀਗੇਸ਼ਨ ਸੀ ਉਹਨੂੰ ਵੀ ਪ੍ਰਭਾਵਿਤ ਕੀਤਾ ਗਿਆ ਥਾਂ ਥਾਂ ਤੇ, ਤੇ ਜਿਹੜੇ ਸਾਡੇ ਅਗਵਾ ਸੀ ਅਗਵਾਵਾਂ ਨੂੰ ਵੀ ਧਮਕੀਆਂ ਮਿਲਦੀਆਂ ਰਹੀਆਂ ਨੇ ਔਰ ਉਹਨਾਂ ਨੂੰ ਅਜੇ ਤੱਕ ਵੀ ਉਹਨਾਂ ਦੀ ਹਾਲਾਤ ਅਗਵਾਹਾਂ ਦੀ ਇਹੀ ਹੈ। ਪਿਛਲੇ ਦਿਨਾਂ ਦੇ ਵਿੱਚ ਪਿਪਲੀ ਦੇ ਵਿੱਚ ਉਹ ਆਏ ਨੇ, ਉਹਨਾਂ ਨੇ ਆ ਕੇ ਪਿਪਲੀ 'ਚ ਦੱਸ ਕੇ ਗਏ ਆ ਸਾਨੂੰ ਕਿ ਸਾਡੇ ਤੇ ਬਹੁਤ ਪ੍ਰੈਸ਼ਰ ਹੈ ਪਾਇਆ ਜਾ ਰਿਹਾ, ਸਾਨੂੰ ਦਬਾਇਆ ਜਾ ਰਿਹਾ, ਸਾਨੂੰ ਡਰਾਇਆ ਧਮਕਾਇਆ ਜਾ ਰਿਹਾ। ਸੋ ਉਹ ਸਾਰੀ ਗੱਲ ਨੂੰ ਲੈ ਕੇ ਉਹਨਾਂ ਨੂੰ ਇਨਸਾਫ ਮਿਲੇ ਸਾਡੇ ਉਹਨਾਂ ਸ਼ਹੀਦਾਂ ਨੂੰ ਸਮੇਤ ਪੱਤਰਕਾਰ, ਉਹਦੇ ਲਈ ਅੱਜ ਦਾ ਸਾਡਾ ਪ੍ਰੋਗਰਾਮ ਸੀ। ਨਾਲ ਦੀ ਨਾਲ ਸਾਡੀਆਂ ਜਿਹੜੀਆਂ ਕਿਸਾਨਾਂ ਦੀਆਂ ਅਧੂਰੀਆਂ ਪਈਆਂ ਮੰਗਾਂ, ਕਿਉਂਕਿ ਜਿਹੜੇ ਉਹਨਾਂ ਵੀਰਾਂ ਨੇ ਸ਼ਹਾਦਤ ਦਿੱਤੀ ਉਹਨਾਂ ਨੇ ਐਮਐਸਪੀ ਦੇ ਗਰੰਟੀ ਲਾਅ ਦੇ ਵਾਸਤੇ ਕੁਰਬਾਨੀ ਦਿੱਤੀ ਹੈ ਔਰ ਉਹ ਜਿਹੜੀਆਂ ਸਾਡੀਆਂ ਮੰਗਾਂ ਨੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਦੀ ਕਰਜ਼ ਮੁਕਤੀ, ਇਹ ਸਾਰੀਆਂ ਦੀਆਂ ਸਾਰੀਆਂ ਮੰਗਾਂ, ਬਾਰਾਂ ਦੀਆਂ ਬਾਰਾਂ ਮੰਗਾਂ ਉਹ ਕਿਸਾਨਾਂ ਦੀਆਂ ਮਤਲਬ ਸਰਕਾਰ ਮੰਨੇ, ਉਹਨਾਂ ਨੂੰ ਮੰਨ ਲਾਗੂ ਕਰੇ। ਔਰ ਇਹਦੇ ਆਧਾਰ ਦੇ ਵਿੱਚ ਅੱਜ ਇਕੱਲੇ ਆਪਾਂ ਇੱਥੇ ਨਹੀਂ ਕੀਤਾ, ਪੂਰੇ ਭਾਰਤ ਦੇ ਵਿੱਚ ਚੱਕਾ ਜਾਮ ਹੋਣਾ ਹੈ ਤੇ ਇਹ ਅੱਜ ਸ਼ਾਮ ਤੱਕ ਸਾਰੀਆਂ ਰਿਪੋਰਟਾਂ ਆ ਜਾਣਗੀਆਂ ਕਿੱਥੇ ਕਿੱਥੇ ਕੀ ਕੀ ਸਾਡਾ ਐਕਸ਼ਨ ਹੁੰਦਾ, ਔਰ ਉਸੇ ਦੀ ਕੜੀ ਦੇ ਵਿੱਚੋਂ ਅੱਜ ਇੱਥੇ ਮਤਲਬ ਫਰੀਦਕੋਟ ਦੇ ਵਿੱਚ ਚੱਕਾ ਜਾਮ ਕੀਤਾ ਗਿਆ।
ਇਸ ਤੋਂ ਅਗਲਾ ਕੀ ਪ੍ਰੋਗਰਾਮ ਹੈ?
ਨਹੀਂ, ਇੱਥੇ ਅੱਜ ਸਾਡਾ ਪੀਸਫੁਲੀ ਹੈ, ਸਿਰਫ ਢਾਈ ਵਜੇ ਤੱਕ ਦਾ ਪ੍ਰੋਗਰਾਮ ਹੈ। ਇਸ ਤੋਂ ਬਾਅਦ ਸਾਡੀਆਂ ਮੀਟਿੰਗਾਂ, ਕਿਉਂਕਿ ਜੇ ਤਾਂ ਕੱਲੀ ਜਥੇਬੰਦੀ ਦਾ ਪ੍ਰੋਗਰਾਮ ਹੋਵੇ, ਕੱਲੀ ਜਥੇਬੰਦੀ ਤਾਂ ਫਿਰ ਜਿੱਥੇ ਮਰਜ਼ੀ ਬੈਠੀ ਜੋ ਮਰਜ਼ੀ ਬੈਠੀ ਐਲਾਨ ਕਰ ਸਕਦੀ ਹੈ। ਅਸੀਂ ਇੱਕ ਵੱਡਾ ਪਰਿਵਾਰ ਇਕੱਠੇ ਹੋਏ ਹੋਏ ਹਾਂ, ਲਗਭਗ ਢਾਈ ਸੌ ਦੇ ਕਰੀਬ ਜਥੇਬੰਦੀਆਂ, ਕੋਈ ਛੋਟੀ ਹੈ ਕੋਈ ਵੱਡੀ ਹੈ, ਮਿਲ ਕੇ ਅਸੀਂ ਇਸ ਲੜਾਈ ਨੂੰ, ਇਸ ਅੰਦੋਲਨ ਨੂੰ ਲੜ ਰਹੇ ਹਾਂ। ਤਾਂ ਫਿਰ ਇੱਥੇ ਜ਼ਰੂਰੀ ਬਣ ਜਾਂਦਾ ਹੈ ਕਿ ਸਾਰਿਆਂ ਦੀਆਂ ਭਾਵਨਾਵਾਂ, ਸਾਰਿਆਂ ਦੀ ਵਿਚਾਰ ਦੀ ਕਦਰ ਕੀਤੀ ਜਾਏ ਤੇ ਸਾਰਿਆਂ ਦੀ ਕਦਰ ਨੂੰ ਮੁੱਖ ਰੱਖਦਿਆਂ ਜਿਹੜਾ ਵੀ ਫੈਸਲਾ ਲੈਣਾ ਹੈ ਉਹ ਸਾਰਿਆਂ ਨੇ ਮੀਟਿੰਗ ਦੇ ਵਿੱਚ ਬੈਠ ਕੇ ਮਿਲ ਜੁਲ ਕੇ ਇੱਕ ਲੋਕਤੰਤਰਿਕ ਢੰਗ ਦੇ ਨਾਲ ਅਸੀਂ ਫੈਸਲਾ ਲਵਾਂਗੇ ਅੱਗੇ ਕੀ ਕਰਨਾ, ਔਰ ਅੱਗੇ ਤੁਹਾਡੇ ਸਾਹਮਣੇ ਆਏ ਦਿਨ ਮਤਲਬ ਜਿਹੜੇ ਜਿਹੜੇ ਵੀ ਫੈਸਲੇ ਲਵਾਂਗੇ ਪ੍ਰੈਸ ਦੇ ਮਾਧਿਅਮ ਤੋਂ ਤੁਹਾਡੇ ਸਾਹਮਣੇ ਆਉਂਦੇ ਰਹਿਣਗੇ।